ਵਟਸਐਪ ਤੇ ਕਾਰਡ ਭੇਜਣਾ ਕੀ ਸੱਦਾ ਪੱਤਰ ਹੈ? ਖੁਸ਼ੀ ਦੇ, ਗਮੀ ਦੇ ਸਾਡੇ ਵਟਸਐਪ ਤੇ ਕਾਰਡ ਆ ਜਾਂਦੇ ਆ, ਤਾਂ ਉਹ ਕਾਰਡ ਭੇਜਣ ਤੋਂ ਬਾਅਦ ਜੇ ਕੋਈ ਸਾਨੂੰ ਕਾਲ ਨਹੀਂ ਆਉਂਦੀ ਤਾਂ ਉਹ ਕਾਰਡ ਇਨਵੀਟੇਸ਼ਨ ਨਹੀਂ ਹੈ, ਉਹ ਕਾਰਡ ਇਨਫੋਰਮੇਸ਼ਨ ਬਣ ਕੇ ਰਹਿ ਜਾਂਦਾ ਕਿ ਅਸੀਂ ਕਾਰਡ ਹੈ ਜਿਹੜਾ ਉਸ ਨੂੰ ਵਟਸਐਪ ਤੇ ਭੇਜ ਸਕਦੇ ਹਾਂ। ਬਿਲਕੁਲ ਭੇਜਣਾ ਵੀ ਚਾਹੀਦਾ। ਮੈਂ ਜਗਜੀਵਨ ਸਿੰਘ ਆਲੀਕੇ ਗੱਲ ਕਰਦੇ ਹਾਂ ਇਸ ਬਾਰੇ। ਦੋਸਤੋ, ਅਸੀਂ ਸਾਰੇ ਸਮਾਜ ਦੇ ਵਿੱਚ ਰਹਿੰਦੇ ਹੋਏ ਵੱਖ-ਵੱਖ ਪ੍ਰੋਗਰਾਮ ਕਰਵਾਉਂਦੇ ਹਾਂ। ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਪਰਿਵਾਰ ਵਿੱਚ, ਸਾਡੇ ਘਰ ਵਿੱਚ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਆਉਂਦੇ ਆ। ਉਹ ਪ੍ਰੋਗਰਾਮ ਖੁਸ਼ੀ ਦੇ ਵੀ ਹੁੰਦੇ ਆ, ਉਹ ਪ੍ਰੋਗਰਾਮ ਗਮੀ ਦੇ ਵੀ ਹੁੰਦੇ ਆ। ਪਰ ਆਮ ਤੌਰ ਤੇ ਅੱਜ ਦੇ ਸਮੇਂ ਦੇ ਵਿੱਚ ਮਨੁੱਖ ਦੇ ਹਾਈਟੈਕ ਹੋਣ ਨਾਲ ਤਾਂ ਮਨੁੱਖ ਤਕਨੀਕ ਦੇ ਪੱਖ ਤੋਂ ਵੀ ਅੱਗੇ ਵਧਿਆ, ਜਿਹੜੀ ਬਹੁਤ ਚੰਗੀ ਗੱਲ ਹੈ। ਉਸ ਤਕਨੀਕ ਦੀ ਵਰਤੋਂ ਨਾਲ ਸਮੇਂ ਦੀ ਵੀ ਬਹੁਤ ਬਚਤ ਹੁੰਦੀ ਹੈ, ਉਸ ਤਕਨੀਕ ਦੇ ਵਰਤੋਂ ਨਾਲ ਬਹੁਤ ਸਾਰੇ ਪੈਸੇ ਦੀ ਵੀ ਬਚਤ ਹੁੰਦੀ ਹੈ ਤੇ ਬਹੁਤ ਸਾਰੀ ਊਰਜਾ ਦੀ ਵੀ ਬਚਤ ਹੁੰਦੀ ਹੈ। ਬਹੁਤ ਸਾਰੀ ਊਰਜਾ ਵੀ ਜਿਹੜੀ ਸਾਡੀ ਬਹੁਤ ਘੱਟ ਲੱਗਦੀ ਹੈ ਤੇ ਅਸੀਂ ਬਹੁਤ ਜਲਦੀ ਯਕਦਮ ਸਾਡੇ ਸੁਨੇਹੇ ਹੈ ਜਿਹੜੇ ਉਹ ਦੂਜੇ ਲੋਕਾਂ ਤੱਕ ਭੇਜ ਦਿੰਦੇ ਹਾਂ। ਪਰ ਆਮ ਤੌਰ ਤੇ ਅਸੀਂ ਦੇਖਦੇ ਹਾਂ ਨਾ, ਸਾਡੇ ਕੋਲੇ ਵੀ ਜਾਂ ਅਸੀਂ ਵੀ ਕਦੇ, ਕਿ ਬਹੁਤ ਸਾਰੇ ਮੈਸੇਜ, ਬਹੁਤ ਸਾਰੇ ਸੁਨੇਹੇ ਸਾਡੇ ਕੋਲੇ ਆ ਜਾਂਦੇ ਨੇ, ਖੁਸ਼ੀ ਦੇ, ਗਮੀ ਦੇ, ਸਾਡੇ ਵਟਸਐਪ ਤੇ ਕਾਰਡ ਆ ਜਾਂਦੇ ਆ। ਤਾਂ ਉਹ ਕਾਰਡ ਭੇਜਣ ਤੋਂ ਬਾਅਦ ਜੇ ਕੋਈ ਸਾਨੂੰ ਕਾਲ ਨਹੀਂ ਆਉਂਦੀ ਤਾਂ ਉਹ ਕਾਰਡ ਇਨਵੀਟੇਸ਼ਨ ਨਹੀਂ ਹੈ, ਉਹ ਕਾਰਡ ਇਨਫੋਰਮੇਸ਼ਨ ਬਣ ਕੇ ਰਹਿ ਜਾਂਦਾ। ਇਹ ਗੱਲ ਸਾਨੂੰ ਜ਼ਰੂਰ ਸਮਝ ਲੈਣੀ ਚਾਹੀਦੀ ਹੈ ਕਿ ਉਹਦਾ ਮਤਲਬ ਇਹ ਤਾਂ ਜ਼ਰੂਰ ਬਣ ਜਾਂਦਾ ਹੈ ਕਿ ਅਸੀਂ ਸਾਡੇ ਘਰ ਇਹ ਪ੍ਰੋਗਰਾਮ ਕਰਵਾ ਰਹੇ ਹਾਂ ਜਾਂ ਸਾਡੇ ਘਰ ਇਹ ਪ੍ਰੋਗਰਾਮ ਹੋ ਰਿਹਾ ਹੈ, ਇਹ ਤਾਂ ਹੋ ਜਾਂਦਾ ਉਹਦਾ ਮਤਲਬ, ਪਰ ਇਹ ਨਹੀਂ ਕਿ ਅਸੀਂ ਤੁਹਾਨੂੰ ਸੱਦ ਰਹੇ ਹਾਂ। ਸੋਚੋ ਤੁਸੀਂ ਆਮ ਤੌਰ ਤੇ ਕਦੇ, ਕਿਉਂਕਿ ਸੱਦਣਾ ਦਾ ਮਤਲਬ ਹੁੰਦਾ ਕਿ ਅਸੀਂ ਜੇ ਕਾਰਡ ਭੇਜਣ ਤੋਂ ਬਾਅਦ ਜਿਸ ਵੀ ਕਿਸੇ ਸਾਥੀ ਨੂੰ ਅਸੀਂ ਕਾਰਡ ਭੇਜਦੇ ਹਾਂ, ਜੇ ਕਾਰਡ ਤੋਂ ਬਾਅਦ ਅਸੀਂ ਫੋਨ ਕਰਕੇ ਇਨਵੀਟੇਸ਼ਨ ਦਿੰਦੇ ਹਾਂ, ਫੋਨ ਕਰਕੇ ਸੱਦਾ ਪੱਤਰ ਦਿੰਦੇ ਹਾਂ, ਤਾਂ ਅਸੀਂ ਦੋ ਗੱਲਾਂ ਵੀ ਕਰਦੇ ਹਾਂ ਤੇ ਉਸ ਨੂੰ ਦੱਸਦੇ ਵੀ ਹਾਂ ਕਿ ਤੁਸੀਂ ਪਰਿਵਾਰ ਸਮੇਤ ਇੱਥੇ ਪਹੁੰਚਣਾ ਹੈ, ਤਾਂ ਫੇਰ ਉਹ ਸਹੀ ਰੂਪ ਦੇ ਵਿੱਚ ਸੱਦਾ ਪੱਤਰ, ਇਨਵੀਟੇਸ਼ਨ ਬਣਦਾ ਹੈ।
ਸੋ ਅਸੀਂ ਇਸ ਗੱਲ ਦਾ ਖਿਆਲ ਰੱਖੀਏ ਦੋਸਤੋ ਕਿ ਜਦੋਂ ਵੀ ਕਿਸੇ ਨੂੰ ਅਸੀਂ ਸੱਦਣਾ ਹੈ, ਕਿਸੇ ਦੋਸਤ ਨੂੰ ਬੁਲਾਉਣਾ ਹੈ, ਤਾਂ ਸਿਰਫ ਵਟਸਐਪ ਤੇ ਕਾਰਡ ਭੇਜਣ ਨਾਲ ਇਹ ਗੱਲਾਂ ਨਹੀਂ ਹੋਣੀਆਂ। ਵਟਸਐਪ ਤੇ ਕਾਰਡ ਭੇਜਣ ਤੋਂ ਬਾਅਦ ਸਾਨੂੰ ਕਾਲ ਜਾਂ ਉਹਦੇ ਨਾਲ ਗੱਲ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਔਰ ਇਹ ਵਧੀਆ ਗੱਲ ਹੈ ਕਿ ਅਸੀਂ ਸਮੇਂ ਦੀ ਬਚਤ ਕਰਦੇ ਹਾਂ ਕਿ ਅਸੀਂ ਕਾਰਡ ਹੈ ਜਿਹੜਾ ਉਸਨੂੰ ਵਟਸਐਪ ਤੇ ਭੇਜ ਸਕਦੇ ਹਾਂ। ਬਿਲਕੁਲ ਭੇਜਣਾ ਵੀ ਚਾਹੀਦਾ। ਅਸੀਂ ਸਮੇਂ ਦੀ ਤਕਨੀਕ ਦੀ ਵਰਤੋਂ ਕਰੀਏ, ਸਾਨੂੰ ਭੇਜਣਾ ਵੀ ਚਾਹੀਦਾ ਹੈ, ਇਹ ਕਰਨਾ ਵੀ ਚਾਹੀਦਾ ਸਾਨੂੰ। ਸਮੇਂ ਨਾਲ ਅਪਡੇਟ ਹੋਣਾ ਵੀ ਬਹੁਤ ਜ਼ਰੂਰੀ ਹੈ, ਪਰ ਨਾਲ ਨਾਲ ਸਾਨੂੰ ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਤਾਂ ਕਿ ਅਸੀਂ ਉਹ ਸੱਦਣ ਵਾਲੇ ਬੰਦੇ ਨੂੰ, ਜਿਹਨੂੰ ਅਸੀਂ ਬੁਲਾਉਣਾ ਚਾਹੁੰਦੇ ਹਾਂ, ਉਹਨੂੰ ਸਤਿਕਾਰ ਦੇ ਸਕੀਏ, ਉਹਨੂੰ ਪਿਆਰ ਦੇ ਸਕੀਏ, ਉਹਨੂੰ ਮੁਹੱਬਤ ਦੇ ਸਕੀਏ, ਉਹਨੂੰ ਦਿਲੋਂ ਮੁਹੱਬਤ ਦੇ ਸਕੀਏ। ਤਾਂ ਹੀ ਇਹ ਪੂਰਾ ਹੋਊਗਾ ਜੇ ਕਿ ਅਸੀਂ ਉਸ ਨੂੰ ਕਾਰਡ ਦੇ ਨਾਲ ਕਾਲ ਵੀ ਕਰਦੇ ਹਾਂ।